ਇਸ ਪਰਿਵਾਰ ਦੇ ਨਾਲ ਇਸ ਤਰ੍ਹਾਂ ਦੀ ਗੱਲਬਾਤ ਬਣ ਰਹੀ ਹੈ। ਇਹ ਕਿਉਂ ਬਣ ਰਹੀ ਹੈ? ਕਿਉਂਕਿ ਜਿਹੜੀ ਸਾਡੀ ਸਮੇਂ ਦੀ ਸਰਕਾਰ ਹੈ, ਉਹ ਰੁਜ਼ਗਾਰ ਨਹੀਂ ਮੁਹੱਈਆ ਕਰ ਰਹੀ। ਇੱਧਰ ਖੇਤੀਬਾੜੀ ਦੇ ਵਿੱਚੋਂ ਜਿਹੜੇ ਸਾਨੂੰ ਭਾਅ ਨੇ, ਉਹ ਲਾਹੇਵੰਦ ਨਹੀਂ ਮਿਲ ਰਹੇ। ਇਹਨਾਂ ਗੱਲਾਂ ਦੇ ਵਿੱਚੋਂ ਜਿਹੜੇ ਸਮੇਂ ਦੀਆਂ ਸਰਕਾਰਾਂ ਨੇ, ਇੱਕ ਪਾਸੇ ਕਾਰਪੋਰੇਟ ਘਰਾਣੇ ਨੇ ਜਾਂ ਵੱਡੀਆਂ ਉਹ ਬਹੁਕੌਮੀ ਕੰਪਨੀਆਂ ਨੇ ਜਿਨ੍ਹਾਂ ਦੀ ਪਿੱਠ ਤੇ ਖੜ੍ਹੀ ਹੈ, ਤੇ ਸਾਡੇ ਦੱਬੇ ਤੇ ਕੁਚਲੇ ਲੋਕਾਂ ਨੂੰ ਹਮੇਸ਼ਾ ਸਮੇਂ ਦੀਆਂ ਸਰਕਾਰਾਂ ਨੇ ਜਿਹੜੀਆਂ ਉਹ ਲਤਾੜਨ ਲੱਗੀਆਂ ਹੋਈਆਂ ਨੇ। ਭਰਾਵੋ, ਜੇ ਆਪਾਂ ਇਹਨਾਂ ਸਮੇਂ ਦੀਆਂ ਸਰਕਾਰਾਂ ਤੋਂ ਸਾਡੇ ਦੱਬੇ ਤੇ ਕੁਚਲੇ ਲੋਕਾਂ ਨੂੰ ਬਚਾਉਣਾ ਹੈ, ਤਾਂ ਸਾਨੂੰ ਇੱਕ ਮੁੱਠ ਹੋਣਾ ਪਊਗਾ। ਆਪਾਂ ਇਹ ਜਿਹੜੀ ਲੜਾਈ ਲੜ ਰਹੇ ਹਾਂ, ਇਹ ਲੜਾਈ ਕਿਸੇ ਜਾਤ ਦੀ ਨਹੀਂ, ਧਰਮ ਦੀ ਨਹੀਂ, ਕਿਸੇ ਫਿਰਕੇ ਦੀ ਨਹੀਂ। ਇਹ ਬਾਬੇ ਨਾਨਕ ਸਾਨੂੰ ਇਹ ਦੋ ਜਮਾਤਾਂ ਦੀ ਲੜਾਈ ਦੱਸ ਕੇ ਗਏ ਨੇ। ਇੱਕ ਪਾਸੇ ਬਾਬੇ ਨਾਨਕ ਦੇ ਕੇਤੀ ਲਾਲੋ ਆ, ਦੂਜੇ ਪਾਸੇ ਮਲਕ ਭਾਗੋ ਨੇ, ਜਿਹੜੇ ਸਾਡੀ ਮਿਹਨਤ ਦੀ ਕਮਾਈ ਤੇ ਕਿਰਤ ਦੀ ਕਮਾਈ ਨੂੰ ਲਗਾਤਾਰ ਲੁੱਟਣ ਲੱਗੇ ਹੋਏ ਨੇ। ਇੱਕ ਪਾਸੇ ਆਪਾਂ ਕਿਰਤ ਕਰਨ ਵਾਲੇ ਲੋਕ ਹਾਂ। ਗੁਰੂ ਗੋਬਿੰਦ ਸਿੰਘ ਜੀ ਇੱਕ ਗੱਲ ਕਹਿ ਕੇ ਗਏ ਤੇ ਜੇ ਇਹਨਾਂ ਖੂਨਖਾਰ ਲੋਕਾਂ ਤੋਂ ਬਚਣਾ, ਜਿਵੇਂ ਚਿੜੀਆਂ ਤੋਂ ਬਾਜ਼ ਤੁੜਾਇਆ ਸੀ, ਉਹ ਸਾਨੂੰ ਦੱਸਿਆ ਹੈ ਵੀ ਆਹ ਚਿੜੀਆਂ ਜਿਉਂ ਇਕੱਠੇ ਹੋ ਜਾਓ, ਜੇ ਇਕੱਠੇ ਹੋ ਜਾਓਗੇ ਤਾਂ ਖੂਨਖਾਰ ਲੋਕਾਂ ਨੂੰ ਤੁਸੀਂ ਡੇਗ ਲਓਗੇ। ਅੱਜ ਇਸੇ ਤਰ੍ਹਾਂ ਭਰਾਵੋ, ਆਹ ਜਿਹੜੀਆਂ ਧਾਰਾਂ ਚਾੜ੍ਹ ਕੇ ਆਈਆਂ ਹੋਈਆਂ ਨੇ, ਇਹ ਸਾਡੇ ਮਿਹਨਤਕਸ਼ ਲੋਕਾਂ ਨੂੰ ਲਤਾੜਨਾ ਚਾਹੁੰਦੀਆਂ ਨੇ, ਦੱਬਣਾ ਚਾਹੁੰਦੀਆਂ ਨੇ। ਆਹ ਜਿਹੜੀ ਛੋਟੀ ਤਾਕਤ ਹੈ, ਜਿੰਨੀ ਕੁ ਤਾਕਤ ਹੈ, ਚਿੜੀਆਂ ਜਿਉਂ ਤੁਸੀਂ ਇਕੱਠੇ ਹੋਏ ਹੋ, ਇਕੱਠੇ ਹੋ ਕੇ ਉਹ ਤਾਕਤਵਰ ਕਾਰਪੋਰੇਟ ਘਰਾਣਿਆਂ ਨੂੰ, ਸਰਮਾਏਦਾਰ ਲੋਕਾਂ ਨੂੰ, ਬੈਂਕਾਂ ਨੂੰ ਤੁਸੀਂ ਪਿੱਛੇ ਧੱਕ ਦਿੰਦੇ ਹੋ। ਅਸੀਂ ਸ਼ਹਿਰ ਵਾਸੀ ਵੀਰਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ, ਭਰਾਵੋ, ਤੁਹਾਨੂੰ ਵੀ ਜਥੇਬੰਦਕ ਹੋਣ ਦੀ ਲੋੜ ਹੈ, ਕਿਉਂਕਿ ਆਪਾਂ ਦੇਖ ਰਹੇ ਹਾਂ, ਮਿਹਨਤਾਂ ਕਰਨ ਦੇ ਬਾਵਜੂਦ ਵੀ ਅਸੀਂ ਸਾਡੇ ਪਰਿਵਾਰ ਦੇ ਜਿਹੜੇ ਖਰਚੇ ਆ, ਉਹ ਚਲਾਉਣ ਤੋਂ ਅਸਮਰੱਥ ਹਾਂ, ਜਿਹਦੇ ਵਿੱਚੋਂ ਮਤਲਬ ਆਰਥਿਕ ਤੌਰ ਤੇ ਟੁੱਟੇ ਹੋਇਆਂ ਹੋਣ ਕਰਕੇ ਜੇ ਬੈਂਕਾਂ ਦੇ ਲੋਨ ਲਏ ਨੇ, ਉਹ ਸਾਤੋਂ ਉਤਾਰੇ ਨਹੀਂ ਜਾਂਦੇ, ਜਿਹਦੇ ਸਿੱਟੇ ਵਜੋਂ ਆਹ ਕੁਰਕੀਆਂ ਜਿਹੜੇ ਕਰਜ਼ੇ ਨੇ ਲਗਾਤਾਰ। ਹੁਣ ਭਗਵੰਤ ਮਾਨ ਸਰਕਾਰ ਇਹ ਕਹਿ ਕੇ ਆਈ ਹੈ ਵੀ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ। ਅਸੀਂ ਕਿਸੇ ਦਾ ਮਕਾਨ ਕੁਰਕ ਨਹੀਂ ਕਰਾਂਗੇ, ਕਿਸੇ ਦੀ ਜ਼ਮੀਨ ਕੁਰਕ ਨਹੀਂ ਕਰਾਂਗੇ, ਪਰ ਭਰਾਵੋ, ਲਗਾਤਾਰ ਇਹ ਨੋਟਿਸ ਕੱਢੀ ਜਾ ਰਹੇ ਨੇ। ਕਿਤੇ ਜ਼ਮੀਨ ਦੇ ਵਾਰੰਟ ਕਬਜ਼ਿਆਂ ਦੀ ਗੱਲ ਹੈ, ਕਿਤੇ ਘਰਾਂ ਦੇ ਉੱਪਰ ਕਬਜ਼ੇ ਕੀਤੇ ਜਾ ਰਹੇ ਨੇ, ਨੋਟਿਸ ਲਾਏ ਜਾ ਰਹੇ ਨੇ। ਇਹਨੂੰ ਜੇ ਠੱਲ੍ਹ ਪਾਈਏ, ਤੁਹਾਡੀ ਤਾਕਤ ਨੇ ਪਈ ਹੋਈ ਹੈ।
ਸੋ ਅਨਸਰ ਦੀ ਲੋੜ ਹੈ। ਸ਼ਹਿਰ ਵਾਸੀਆਂ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਭਰਾਵੋ, ਤੁਸੀਂ ਵੀ ਜਥੇਬੰਦ ਹੋ ਕੇ, ਕਿਉਂਕਿ ਇਹ ਹਮਲਾ ਹੋਰ ਤੇਜ਼ੀ ਦੇ ਨਾਲ ਆਉਣਾ ਹੈ। ਜੇ ਹੁਣ ਅਸੀਂ ਕਿਸਾਨ ਕਹਿ ਲਈਏ, ਕੋਈ ਪਾਤੜਾਂ ਦੇ ਨੇੜਿਓਂ ਆਇਆ, ਕੋਈ ਨਾਭੇ ਤੋਂ ਆਇਆ, ਕੋਈ ਕਿਤੋਂ ਆਇਆ, ਇਕੱਠੇ ਹੋ ਕੇ ਆਪਾਂ ਜੇ ਕੁਰਕੀ ਨੂੰ ਰੋਕ ਰਹੇ ਤੇ ਪਿੱਛੇ ਤੱਕ ਰਹੇ ਹਾਂ। ਅੱਗੇ ਤੋਂ ਵੀ ਆਪਾਂ BKU ਏਕਤਾ ਉਗਰਾਹਾਂ ਇਹ ਪ੍ਰਣ ਵੀ ਆਪਾਂ ਡਟ ਕੇ ਖੜਾਂਗੇ, ਕਿਸੇ ਨੂੰ ਵੀ ਬੇਘਰ ਨਹੀਂ ਹੋਣ ਦੇਵਾਂਗੇ, ਕਿਉਂਕਿ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਅਸੀਂ ਇਹਨਾਂ ਦੇ ਜਿਹੜੇ ਲੋਨ ਆ ਉਹ ਤਾਰ ਨਹੀਂ ਸਕੇ। ਇਹ ਪਰਿਵਾਰ ਦਾ ਤਾਂ ਹਾਲ ਆਪਾਂ ਨੂੰ ਪਤਾ ਵੀ ਬੱਚੇ ਨਿਆਣੇ ਨੇ, ਜਦੋਂ ਮਾਂ ਪਿਓ ਦਾ ਸਾਇਆ ਉੱਪਰ ਹੋਣਾ ਚਾਹੀਦਾ ਹੈ। ਮਾਂ ਪਿਓ ਨੇ ਸਾਨੂੰ ਵਧੀਆ ਤਰੀਕੇ ਦੇ ਨਾਲ ਮਿਹਨਤ ਕਰਨੀ, ਕਾਮਯਾਬ ਜ਼ਿੰਦਗੀ ਮਤਲਬ ਸਿਖਾਉਂਦਾ ਹੈ। ਉਹ ਹਾਲਾਤ ਇਹ ਪਰਿਵਾਰ ਦੇ ਨੇ, ਮੰਨ ਲਓ ਕਹਿੰਦੇ ਵੀ ਨਿਆਣੇ ਨੇ, ਬੱਚੇ ਨੇ, ਹਜੇ ਪਤਾ ਨਹੀਂ ਵੀ ਕਿਵੇਂ ਸਮਾਜ ਦੇ ਵਿੱਚ ਵਿਚਰਨਾ ਹੈ, ਕਿਵੇਂ ਮਿਹਨਤਾਂ ਕਰਨੀਆਂ ਨੇ, ਕੀ ਕਰਨਾ ਹੈ। ਪਰ ਉਹਨਾਂ ਦੀ ਕੁਰਕੀ ਇੱਥੋਂ ਦੀ ਪੰਜਾਬ ਸਰਕਾਰ, ਸਾਡਾ ਸੰਵਿਧਾਨ ਕਹਿੰਦਾ ਵੀ ਭਾਰਤ ਦੇ ਹਰੇਕ ਨਾਗਰਿਕ ਨੂੰ ਰੋਟੀ, ਕੱਪੜਾ ਔਰ ਮਕਾਨ, ਉਹ ਸਾਡੀ ਦੇਸ਼ ਦੀ ਸਰਕਾਰ ਦਾ ਦੇਣ ਦਾ ਹੱਕ ਹੈ। ਪਰ ਉਲਟਾ ਕਰ ਕੀ ਰਹੀ ਹੈ, ਜਿਹੜੇ ਬਣਾਏ ਹੋਏ ਨੇ ਉਹ ਘਰਾਂ ਦੇ ਵਿੱਚੋਂ ਬਾਹਰ ਕੱਢਣ ਲੱਗੇ ਹੋਏ ਨੇ, ਉਹਨਾਂ ਦੇ ਛੱਤਾਂ ਖੋਹਣ ਲੱਗੇ ਹੋਏ ਨੇ। ਸੋ ਭਰਾਵੋ, ਗੱਲਾਂ ਬਹੁਤ ਨੇ ਕਰਨ ਵਾਲੀਆਂ, ਆਪਾਂ ਜ਼ਿਆਦਾ ਸਮਾਂ ਨਾ ਲਈਏ, ਕਿਉਂਕਿ ਸਾਡੇ ਸੂਬੇ ਦੇ ਆਗੂ 3 ਵਜੇ ਦੇ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਬੈਠੇ ਹੋਏ ਨੇ। ਸੋ ਲਾਸਟ ਦੇ ਵਿੱਚ ਮੈਂ ਬੇਨਤੀ ਕਰੂੰਗਾ ਵੀ ਜਿਹੜੇ ਨਾਭਾ ਬਲਾਕ, ਪਟਿਆਲਾ 1 ਬਲਾਕ, ਇਹ ਬਲਾਕਾਂ ਦੇ ਜਿਹੜੇ ਦੋ ਦੋ ਤਿੰਨ ਤਿੰਨ ਜਿਹੜੇ ਆਗੂ ਨੇ, ਉਹ ਹੁਣੇ ਆਪਾਂ ਨੇ ਦੁੱਖ ਨਿਵਾਰਨ ਸਾਹਿਬ ਵਿਖੇ ਪਹੁੰਚਣਾ। ਜਿਹੜੀ ਬਾਕੀ ਟੀਮ ਹੈ ਉਹ ਇੱਥੇ ਹੀ ਬੈਠੀ ਰਹੋ, ਤੇ ਜਦੋਂ ਮੀਟਿੰਗ ਦੇ ਵਿੱਚੋਂ ਗੱਲਬਾਤ ਹੋ ਕੇ ਅਸੀਂ ਉਰੇ ਆ ਕੇ ਤੁਹਾਡੇ ਨਾਲ ਜਿਹੜੀ ਗੱਲਬਾਤ ਹੈ ਉਹ ਸਾਂਝੀ ਕਰਾਂਗੇ ਦੁਬਾਰਾ ਵੀ ਕੀ ਗੱਲਬਾਤ ਉਧਰੋਂ ਆਈ ਹੈ। ਸੋ ਹੁਣ ਬੇਨਤੀ ਕਰਾਂਗੇ ਵੀ ਆਪਾਂ ਜ਼ਿਆਦਾ ਟਾਈਮ ਨਾ ਲਈਏ, ਵੀ ਹੁਣੇ ਇਸੇ ਟਾਈਮ ਤੇ ਜਿਹੜੀ ਨਾਭੇ ਬਲਾਕ ਦੀ ਟੀਮ ਤੇ ਪਟਿਆਲੇ 1 ਦੀ, ਉਹ ਆਪਾਂ ਹੁਣੇ ਮੀਟਿੰਗ ਦੇ ਵਿੱਚ ਚੱਲੀਏ, ਉਹ ਆਪਣੇ ਉਡੀਕ ਕਰਨ ਲੱਗੇ ਹੋਏ ਨੇ। ਸੋ ਸਮਾਂ ਬਹੁਤ ਲਾਉਣ ਸੀ ਭਰਾਵੋ, ਸਮਾਂ ਨਾ ਹੋਣ ਕਰਕੇ ਬਾਕੀ ਵੀਰਾਂ ਨੂੰ ਬੇਨਤੀ ਹੈ ਵੀ ਉਰੇ ਬੈਠੇ ਰਹੋ 5 ਵਜੇ ਤੱਕ, ਜਦੋਂ ਤੱਕ ਇਹਨਾਂ ਦਾ ਦਫ਼ਤਰੀ ਟਾਈਮ ਖਤਮ ਨਹੀਂ ਹੁੰਦਾ ਉਦੋਂ ਤੱਕ ਆਪਾਂ ਉਰੇ ਬੈਠੇ ਹਾਂ। ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਹੈ, ਅਸੀਂ ਮੀਟਿੰਗ ਛੱਡ ਕੇ ਵੀ ਇੱਥੇ ਪਹੁੰਚਾਂਗੇ ਅਤੇ ਇਹ ਪਰਿਵਾਰ ਦੇ ਨਾਲ ਡਟ ਕੇ ਖੜਾਂਗੇ। ਜੇ ਕਦੇ ਫੇਰ ਵੀ ਨੋਟਿਸ ਆਉਂਦੇ ਨੇ, ਇੱਕ ਪਾਸੇ ਸਰਮਾਏਦਾਰਾਂ ਦੇ ਜਿਹੜੇ ਲੋਨ ਨੇ ਵੱਟੇ ਖਾਤੇ ਪਾਏ ਜਾ ਰਹੇ ਨੇ, ਇੱਕ ਪਾਸੇ ਕਿਰਤ ਕਰਨ ਵਾਲੇ ਲੋਕਾਂ ਦੀ ਜਿਹੜੀ ਕਰਜ਼ਾ ਕੁਰਕੀ ਹੈ ਉਹ ਲਗਾਤਾਰ ਜਾਰੀ ਨੇ। ਇਹ ਏਕੇ ਦੀ ਤਾਕਤ ਦੇ ਨਾਲ ਆਪਾਂ ਠੱਲਾਂਗੇ। ਸੋ ਇਹਨਾਂ ਗੱਲਾਂ ਦੇ ਨਾਲ ਆਪਣੀ ਜਗ੍ਹਾ ਲੈਣਾ, ਬੁਲਾਓ ਫਤਿਹ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।